ਹਾਂਜੀ, ਪਾਰਟੀ ਵੇਅਰ ਸੂਟ ਨੇ, ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇ, ਬਹੁਤ ਸੋਹਣਾ ਹੈਂਡ ਵਰਕ ਹੋਇਆ। ਪਿਓਰ ਵਿਸਕੋਸ ਔਰਗੈਂਜਾ ਦੀ ਸ਼ਰਟ ਰਹੇਗੀ, 2.5 ਮੀਟਰ ਫੁੱਲ ਹੈਂਡ ਵਰਕ ਹੋਇਆਗਾ। ਨਾਲ ਤੁਹਾਨੂੰ ਟੈਬੀ ਸਿਲਕ ਦੀ ਬਾਟਮ ਮਿਲੇਗੀ 2.5 ਮੀਟਰ, ਫੁੱਲ ਚਨੌਨ ਦਾ ਦੁਪੱਟਾ, ਗੋਟਾ ਪੱਤੀ ਵਰਕ ਹੋਇਆ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 1850, ਫ੍ਰੀ ਸ਼ਿਪਿੰਗ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ, ਕਲਰ ਜੋ ਤੁਹਾਨੂੰ ਪਸੰਦ ਆ, ਮੇਰਾ WhatsApp number screen ਤੇ ਮੈਂਸ਼ਨ ਆ, ਉਸ ਤੇ ਆਪਣਾ ਜੋ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਇਹ ਵਾਲੇ ਜੋ ਸੂਟ ਰਹਿਣਗੇ, ਜਾਰਜਟ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਇਸ ਦੇ ਨਾਲ ਪਲੇਨ ਜਾਰਜਟ ਦੀ ਬਾਟਮ ਰਹੇਗੀ। ਦੁਪੱਟਾ ਪਾਕਿਸਤਾਨੀ ਵਰਕ ਵਾਲਾ ਸ਼ਿਫੋਨ ਦਾ ਮੈਚਿੰਗ ਦੁਪੱਟਾ ਮਿਲੇਗਾ। 2.5 ਮੀਟਰ ਸ਼ਰਟ ਰਹੇਗੀ, 2.5 ਮੀਟਰ ਹੀ ਬਾਟਮ ਮਿਲੇਗੀ ਔਰ 2.5 ਮੀਟਰ ਹੀ ਦੁਪੱਟਾ ਮਿਲੇਗਾ। ਨਿਊ ਕਲਰ ਆਏ ਸੀ, ਨਿਊ ਡਿਜ਼ਾਈਨ ਸੀਗਾ, ਇਹ ਆਪਾਂ ਐਡ ਕਰਤੇ ਜੋ ਕਲਰ ਅਵੇਲੇਬਲ ਸੀਗੇ। ਪ੍ਰਾਈਸ ਰਹੇਗਾ 599, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਇਹ ਵੀ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਸ਼ਿਮਰ ਸ਼ਰਟ ਰਹੇਗੀ, ਨੈਚੁਰਲ ਕਰੇਪ ਦੀ ਬਾਟਮ ਰਹੇਗੀ। ਸ਼ਰਟ ਤੇ ਵੀ ਵਰਕ ਆ, ਬਾਟਮ ਤੇ ਵੀ। ਸ਼ਿਮਰ ਦਾ ਦੁਪੱਟਾ ਰਹੇਗਾ ਲੈਸ ਵਾਲਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 2850, ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। Next pure crepe silk digital print ਵਾਲਾ ਸ਼ਰਟ ਰਹੇਗਾ, ਸੈਲਫ ਪ੍ਰਿੰਟ ਔਰ ਵਰਕ ਹੋਇਆ। ਬਾਟਮ ਸੈਤੂਨ ਦੀ 3 ਮੀਟਰ ਮਿਲੇਗੀ, ਦੁਪੱਟਾ ਪਿਓਰ ਦਾ ਮਿਲੇਗਾ। 1425, ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ ਹੋ। ਨੈਕਸਟ ਇਹ ਵਾਲੇ ਸੂਟ ਰਹਿਣਗੇ ਆਪਣੇ ਕੋਲ। ਇਹਨਾਂ ਸੂਟਾਂ ਤੇ ਆਫਰ ਹੈਗੀ ਆ। ਪਿਓਰ ਖਾਦੀ ਲਾਈਲਨ ਫੈਬਰਿਕ, ਆਲ ਓਵਰ 3.5 ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਤੁਸੀਂ ਫੁੱਲ ਸੂਟ ਵੀ ਰੈਡੀ ਕਰ ਸਕਦੇ ਹੋ, ਤੁਸੀਂ ਕੋਟ ਸੈੱਟ ਵੀ ਰੈਡੀ ਕਰ ਸਕਦੇ ਹੋ, ਜੰਪ ਸੂਟ ਵੀ ਰੈਡੀ ਕਰ ਸਕਦੇ ਹੋ। ਇੱਕ ਸੂਟ ਬਾਈ ਕਰੋਗੇ ਤਾਂ ਤੁਹਾਨੂੰ 400 ਚ ਮਿਲੇਗਾ ਔਰ ਜੇਕਰ ਤੁਸੀਂ ਦੋ ਸੂਟ ਬਾਈ ਕਰੋਗੇ ਤਾਂ 750, ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਜੋ ਵੀ ਇਹਨਾਂ ਸੂਟਾਂ ਦੇ ਵਿੱਚੋਂ ਤੁਹਾਨੂੰ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਬਾਈ ਕਰ ਸਕਦੇ ਹੋ। ਲਿਮਟਿਡ ਇਹ ਸਟਾਕ ਆ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਨੈਕਸਟ ਗੀਨਜ਼ਾ ਕਾਟਨ ਆਲ ਓਵਰ 5 ਮੀਟਰ ਦਾ ਸੌਫਟ ਪ੍ਰੀਮੀਅਮ ਕੁਆਲਿਟੀ, ਬਹੁਤ ਸੋਹਣੇ ਪ੍ਰਿੰਟ ਨੇ। 799, ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਨੇ, ਇਹ ਵੀ ਲਿਮਟਿਡ ਸਟਾਕ ਆ। ਨੈਕਸਟ ਮਸਲੀਨ ਕਾਟਨ ਦੀ ਸ਼ਰਟ ਰਹੇਗੀ 2.5 ਮੀਟਰ, ਬਹੁਤ ਵਧੀਆ ਫੈਬਰਿਕ ਇਹਨਾਂ ਸੂਟਾਂ ਦਾ। ਨਾਲ ਤੁਹਾਨੂੰ ਫਰੰਟ ਤੇ ਆਰੀ ਵਰਕ ਮਿਲੇਗਾ ਪ੍ਰਿੰਟਡ, 2.5 ਮੀਟਰ ਬਾਟਮ ਰਹੇਗੀ, ਮਸਲੀਨ ਦਾ ਦੁਪੱਟਾ ਰਹੇਗਾ ਪ੍ਰਿੰਟਡ। 1050, ਫ੍ਰੀ ਸ਼ਿਪਿੰਗ 'ਚ ਇਹ ਵੀ ਬਾਈ ਕਰ ਸਕਦੇ ਹੋ। Thank you ਜੀ।